ਗੁਰਪਤਵੰਤ ਸਿੰਘ ਪੰਨੂ, ਉਹਦੇ ਕੁੱਤੇ ਵੱਲੋਂ ਇੱਕ ਸਟੇਟਮੈਂਟ ਜਾਰੀ ਕੀਤੀ ਗਈ ਹੈ ਕਿ ਜਿਹੜਾ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੇ ਬੁੱਤ ਜਿਹੜੇ ਪ੍ਰਤਿਮਾ ਆ, ਉਹਨਾਂ ਨੂੰ ਤੋੜਿਆ ਜਾਏਗਾ। ਤੇ ਉੱਥੇ ਮੈਂ ਦੱਸਣਾ ਚਾਹੁੰਦਾ, ਉਹਦੇ ਜਿਹੜੇ ਇੱਥੇ ਪਿੱਛ ਲੱਗੂ, ਉਹਦੇ ਜਿਹੜੇ ਕੁੱਤੇ ਗੰਦੇ ਆਂਡੇ ਜਿਹੜੇ ਆ, ਉਹਨਾਂ ਨੇ ਕੁਝ ਜਗ੍ਹਾ ਤੇ ਜਿਹੜਾ ਆ ਪ੍ਰਤਿਮਾ ਨੂੰ ਚੋਰੀ ਰਾਤ ਦੇ ਹਨੇਰਿਆਂ ਦੇ ਵਿੱਚ ਠੇਸ ਪਹੁੰਚਾਈ ਹੈ। ਮੈਂ ਮੀਡੀਆ ਦੇ ਮਾਧਿਅਮ ਨਾਲ ਅਤੇ ਆਪਣੇ ਸਮਾਜ ਦੇ ਮਾਧਿਅਮ ਨਾਲ ਦੱਸਣਾ ਚਾਹੁੰਦਾ, ਜੇਕਰ ਪੰਨੂ ਜਾਂ ਉਹਦੇ ਚਮਚਿਆਂ 'ਚ ਜਾਂ ਉਹਦੇ ਕੁੱਤੇ ਆਂਡਿਆਂ ਗੰਦਿਆਂ ਦੇ ਵਿੱਚ ਹਿੰਮਤ ਹੈ।
रहना होगा, जय भीम कहना होगा। जय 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 भीम, जय भीम, जय भीम, जय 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 भीम, जय भीम, जय भीम।
ਜੈ ਗੁਰੂ ਗਿਆਨਨਾਥ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ,
ਮੈਂ ਆਪਣੇ ਦੱਬੇ ਕੁਚਲੇ ਤੇ ਲਤਾੜੇ ਹੋਏ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਆਪਣੇ ਅਧਿਕਾਰਾਂ, ਆਪਣੇ ਹੱਕਾਂ ਲਈ ਅੱਗੇ ਆਈਏ, ਕਿਉਂਕਿ ਅੱਜ ਜਿਹੜੀ ਇੱਕ ਵਿਸ਼ਾਲ ਮੋਟਰਸਾਈਕਲ ਰੈਲੀ ਜਿਹੜੀ ਹੈ ਸਾਢੇ ਬਾਰਾਂ ਪਰਸੈਂਟ ਨੂੰ ਲਾਗੂ ਕਰਾਉਣ ਲਈ, ਕਿਉਂਕਿ ਮਾਣਯੋਗ ਸੁਪਰੀਮ ਕੋਰਟ ਨੇ ਹੁਕਮ ਜਾਰੀ ਕੀਤਾ ਸੀਗਾ, ਉਹ ਹੁਕਮ ਜਿਹੜਾ ਵੱਖ-ਵੱਖ ਸਟੇਟਾਂ 'ਚ ਲਾਗੂ ਹੋ ਗਿਆ, ਪਰ ਸਾਡੇ ਪੰਜਾਬ ਦੇ ਵਿੱਚ ਜਿੱਥੇ ਸ਼ੈਡਿਊਲ ਕਾਸਟ ਭਾਈਚਾਰੇ ਦੀ ਗਿਣਤੀ ਜਿਹੜੀ ਹੈ ਉਹ ਚਾਲੀ ਪਰਸੈਂਟ ਤੋਂ ਵੱਧ ਹੈ, ਉੱਥੇ ਜਿਹੜਾ ਇਹ ਹੁਕਮ ਲਾਗੂ ਕਿਉਂ ਨਹੀਂ ਕੀਤਾ ਜਾ ਰਿਹਾ? ਕਾਗਜ਼ੀ ਪੱਤਰੀ ਜ਼ਰੂਰ ਲਾਗੂ ਹੈ, ਪਰ ਅਸਲ 'ਚ ਅੰਦਰ ਜਦੋਂ ਥਾਂ ਘੋਖਦੇ ਆ ਤੇ ਕਿਸੇ ਨੂੰ ਕੋਈ ਸਾਢੇ ਬਾਰਾਂ ਪਰਸੈਂਟ ਦਾ ਲਾਭ ਜਿਹੜਾ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਇਹ ਜਿਹੜੀ ਜਿਸ ਤਰ੍ਹਾਂ ਹੁਣੇ ਐਸਸੀ ਫਰੰਟ ਦੇ ਚੇਅਰਮੈਨ ਸਾਹਿਬ ਉਹਨਾਂ ਦੇ ਮਾਧਿਅਮ ਤੇ ਆ ਜਿਹੜੀ ਯਾਤਰਾ ਲੈ ਕੇ ਆਂਦੀ ਗਈ ਹੈ, ਉਹਨਾਂ ਨੇ ਬੜੇ ਵਿਸਤਾਰਪੂਰਵਕ ਸਮਾਜ ਨੂੰ ਦੱਸਿਆ ਹੈ ਕਿ ਏਕਤਾ ਤੇ ਅਖੰਡਤਾ ਤੋਂ ਬਿਨਾਂ ਤੁਸੀਂ ਲੋਕ ਚਾਹੇ ਪਿੰਡਾਂ 'ਚ ਬੈਠੇ ਆ, ਕਸਬਿਆਂ 'ਚ ਬੈਠੇ ਆ, ਗਲੀਆਂ 'ਚ ਬੈਠੇ ਆ, ਮੁਹੱਲਿਆਂ 'ਚ ਬੈਠੇ ਆ, ਤੁਹਾਡੇ ਨਾਲ ਕੋਈ ਲੋਕ ਜਿਹੜੇ ਵਿਤਕਰਾ ਕਰਦੇ ਨੇ। ਜੇਕਰ ਤੁਸੀਂ ਏਕਤਾ ਕਰੋਗੇ, ਇਕੱਠਤਾ ਕਰੋਗੇ, ਸੰਗਠਿਤ ਰਹੋਗੇ ਤੇ ਆਪਣੇ ਅਧਿਕਾਰਾਂ ਪ੍ਰਤੀ ਜਾਣੂ ਹੋਵੋਗੇ, ਤਾਂ ਹੀ ਜਿਹੜੇ ਆ ਸਾਡੇ ਰਾਈਟ ਸਾਨੂੰ ਮਿਲਦੇ ਆ। ਇਹ ਸਾਢੇ ਬਾਰਾਂ ਪਰਸੈਂਟ ਨੂੰ ਐਜੂਕੇਸ਼ਨ, ਨੌਕਰੀਆਂ ਦੇ ਵਿੱਚ ਅਤੇ ਹੋਰ ਜਗ੍ਹਾ ਤੇ ਜਿਹੜਾ ਆ ਉਹ ਲਾਗੂ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਕਰਕੇ ਇਹ ਜਿਹੜਾ ਅੱਜ ਡਿਪਟੀ ਕਮਿਸ਼ਨਰ ਮੋਗਾ ਦੇ ਆਫਿਸ ਵਿਖੇ ਇੱਕ ਵੱਡੀ ਯਾਤਰਾ ਅਵੇਅਰਨੈਸ ਜਿਹੜੀ ਹੈ ਲੋਕਾਂ ਨੂੰ ਪਿੰਡਾਂ ਦੇ ਵਿੱਚ ਕਰਦੀ ਹੈ, ਯਾਤਰਾ ਜਿਹੜੀ ਹੈ ਰੈਲੀ ਜਿਹੜੀ ਹੈ ਉਹ ਡੀਸੀ ਆਫਿਸ ਵਿਖੇ ਪਹੁੰਚੀ ਹੈ। ਸੋ ਇੱਥੇ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਦੀ ਪ੍ਰਤਿਮਾ ਨੂੰ ਵੱਖ-ਵੱਖ ਜਗ੍ਹਾ ਤੇ ਠੇਸ ਪਹੁੰਚਾਉਣ ਦੀ ਜਿਹੜੇ ਯਤਨ ਕੀਤੇ ਜਾ ਰਹੇ ਆ, ਇੱਕ ਕੁੱਤਾ ਜਿਹੜਾ ਬਾਹਰ ਬੈਠਾ ਹੋਇਆ ਜਿਹੜਾ ਤੇ ਵੰਗਾਰ ਕੇ ਸਾਨੂੰ ਦੱਸਣ ਵੀ ਇੱਥੇ ਅਸੀਂ ਆ ਰਹੇ ਹਾਂ ਅੰਬੇਡਕਰ ਸਾਹਿਬ ਦੀ ਪ੍ਰਤਿਮਾ ਨੂੰ ਨੁਕਸਾਨ ਪਹੁੰਚਾਉਣ, ਤੇ ਲੱਤਾਂ ਤੇ ਆਉਣਗੇ ਜ਼ਰੂਰ, ਪਰ ਲੱਤਾਂ ਤੇ ਵਾਪਸ ਨਹੀਂ।
ਬੋਲੇ ਸੋ ਨਿਹਾਲ।
ਕਿਉਂਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਸਾਡਾ ਮਾਣ, ਸਾਡਾ ਸਤਿਕਾਰ ਅਤੇ ਸਾਨੂੰ ਅਧਿਕਾਰ ਦੇਣ ਵਾਲੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਆ। ਪੂਰੇ ਭਾਰਤ ਦੇ ਵਿੱਚ ਵਸਦੇ ਹਰ ਇੱਕ ਲੋਕਾਂ ਨੂੰ ਨਾਰੀ ਜਾਤੀ ਦੇ ਮੁਕਤੀਦਾਤਾ ਹੀ ਬਾਬਾ ਸਾਹਿਬ ਅੰਬੇਡਕਰ ਆ। ਪਰ ਸਾਡੇ ਸਮਾਜ ਦੇ ਕੁਝ ਲੋਕ ਜਿਹੜੇ ਆ, ਉਹ ਅਜੇ ਤੱਕ ਬੋਲਣ ਲਈ ਤਿਆਰ ਨਹੀਂ। ਉਹਨਾਂ ਦੀ ਪ੍ਰਤਿਮਾ ਨੂੰ ਠੇਸ ਪਹੁੰਚਾਈ ਜਾਂਦੀ ਹੈ, ਸਾਡੇ ਸਵੈਮਾਨ ਨੂੰ ਠੇਸ ਹੈ, ਸਾਡੀ ਗਰਿਮਾ ਨੂੰ ਠੇਸ ਪਹੁੰਚਾਈ ਜਾ ਰਹੀ ਆ, ਅੰਬੇਡਕਰ ਸਾਹਿਬ ਦੀ ਪ੍ਰਤਿਮਾ ਨੂੰ ਨਹੀਂ ਪਹੁੰਚਾਈ ਜਾ ਰਹੀ। ਇਸ ਕਰਕੇ ਸਾਨੂੰ ਸਾਰਿਆਂ ਨੂੰ ਏਕਾ ਕਰਨਾ ਚਾਹੀਦਾ ਹੈ। ਉਹ ਜਿਹੜਾ ਇਹੋ ਜਿਹੀਆਂ ਦੇਸ਼ ਤੋੜਨ ਦੀ ਗੱਲਾਂ ਕਰਨ ਵਾਲਾ, ਉਹਨੂੰ ਕੁਚਲ ਦੇਣਾ ਚਾਹੀਦਾ ਭਾਰਤ ਸਰਕਾਰ ਨੂੰ। ਉਹਦੇ ਜਿਹੜੇ ਇੱਥੋਂ ਦੇ ਚਮਚੇ ਆ, ਉਹਦੇ ਜਿਹੜੇ ਗੰਦੇ ਆਂਡੇ ਇੱਥੇ ਛੱਡੇ ਹੋਏ ਆ, ਉਹਨਾਂ ਨੂੰ ਵੀ ਮੈਂ ਤੁਹਾਡੇ ਮਾਧਿਅਮ ਨਾਲ ਚੇਤਾਵਨੀ ਦੇਣਾ ਚਾਹੁੰਦਾ ਕਿ ਜਿੱਥੇ ਕਿਤੇ ਸਾਡੇ ਹੱਥ ਆ ਗਏ ਤੇ ਅਸੀਂ ਬੁਰਾ ਹਾਲ ਜਿਹੜਾ ਜ਼ਰੂਰ ਕਰਾਂਗੇ, ਕਿਉਂਕਿ ਅਸੀਂ ਅੰਬੇਡਕਰ ਸਾਹਿਬ ਨੂੰ ਆਈਡਲ ਮੰਨਦੇ ਹਾਂ। ਅੰਬੇਡਕਰ ਸਾਹਿਬ ਸਾਡੀ ਸੋਚ ਹੈ, ਅੰਬੇਡਕਰ ਸਾਡੀ ਸਾਡੀ ਤਾਕਤ ਹੈ। ਸੋ ਮੈਂ ਇਹ ਸਾਢੇ ਬਾਰਾਂ ਪਰਸੈਂਟ ਦੀ ਜਿਹੜੀ ਅੱਜ ਆਵਾਜ਼ ਚੁੱਕਣ ਲਈ, ਸਾਢੇ ਬਾਰਾਂ ਪਰਸੈਂਟ ਨੂੰ ਲਾਗੂ ਕਰਵਾਉਣ ਲਈ ਗਰਾਊਂਡ ਲੈਵਲ ਤੇ ਅੱਜ ਜਿਹੜੀ ਪੂਰਾ ਐਸਸੀ ਫਰੰਟ ਦੀ ਟੀਮ ਅਤੇ ਐਸਸੀ ਫਰੰਟ ਦੇ ਸਮੁੱਚੀ ਲੀਡਰਸ਼ਿਪ ਜਿਹੜੀ ਡੀਸੀ ਆਫਿਸ ਜਿਹੜਾ ਆ ਉਹ ਪਹੁੰਚੀ ਆ। ਸਾਰੇ ਸਾਥੀਆਂ ਦਾ ਮੈਂ ਧੰਨਵਾਦ ਕਰਦਾ ਅਤੇ ਇਸੇ ਤਰ੍ਹਾਂ ਆਪਾਂ ਸਾਥੀਓ ਸੰਘਰਸ਼ ਲੜਦੇ ਰਹਿਣਾ, ਕਿਉਂਕਿ ਅੰਬੇਡਕਰ ਸਾਹਿਬ ਉਹਨਾਂ ਕਿਹਾ ਸੀ, ਪੜੋ, ਜੁੜੋ ਤੇ ਸੰਘਰਸ਼ ਕਰੋ। ਜਿਹੜੇ ਲੋਕ ਉਹਨਾਂ ਨੂੰ ਆਈਡਲ ਮੰਨਦੇ ਆ, ਜਿਹੜੇ ਲੋਕ ਉਹਨਾਂ ਦੇ ਨਕਸ਼ੋ ਕਦਮ ਤੇ ਚੱਲ ਰਹੇ ਆ, ਉਹ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਜ਼ਰੂਰ ਯਤਨ ਕਰਨ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ।
रहना होगा, जय भीम कहना होगा। जय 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 भीम, जय भीम, जय भीम, जय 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 भीम, जय भीम, जय भीम, जय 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 भीम, जय भीम, जय भीम। ਵਾਲਮੀਕੀ ਸ਼ਕਤੀ ਅਮਰ ਰਹੇ, ਵਾਲਮੀਕੀ ਸ਼ਕਤੀ ਅਮਰ ਰਹੇ, ਵਾਲਮੀਕੀ ਸ਼ਕਤੀ ਅਮਰ ਰਹੇ, ਵਾਲਮੀਕੀ ਸ਼ਕਤੀ ਅਮਰ ਰਹੇ। ਧੰਨ ਧੰਨ ਬਾਬਾ ਜੀਵਨ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਧੰਨ ਧੰਨ ਬਾਬਾ ਜੀਵਨ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਧੰਨ ਧੰਨ ਬਾਬਾ ਜੀਵਨ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਦੀ ਸਾਡੀ ਇਹ ਰੈਲੀ ਸਾਡੇ ਸਾਢੇ ਬਾਰਾਂ ਪਰਸੈਂਟ ਰਿਜ਼ਰਵੇਸ਼ਨ ਜੋ ਸੁਪਰੀਮ ਕੋਰਟ ਨੇ ਸਾਡੇ ਐਸਸੀ ਸਮਾਜ ਦੇ ਹੱਕ ਵਿੱਚ, ਮਜ਼੍ਹਬੀ ਸਿੱਖ ਅਤੇ ਵਾਲਮੀਕ ਸਮਾਜ ਦੇ ਹੱਕ ਵਿੱਚ ਕੀਤੀ ਆ, ਤੇ ਅਸੀਂ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਆਏ ਆ ਵੀ ਜਿਵੇਂ ਸੁਪਰੀਮ ਕੋਰਟ ਨੇ ਸਾਡੇ ਹੱਕ 'ਚ ਕਰ ਦਿੱਤੀ ਆ, ਪੰਜਾਬ ਸਰਕਾਰ ਵੀ ਇਸੇ ਤਰ੍ਹਾਂ ਗਵਾਂਢੀ ਸੂਬੇ ਤੋਂ ਸਿੱਖਿਆ ਲੈਂਦੀ ਹੋਈ ਸਾਡੇ ਹੱਕ ਦੇ ਵਿੱਚ ਸੰਸਦ ਦੇ ਵਿੱਚ ਮਤਾ ਭਰ ਕੇ ਪਾ ਕੇ ਗਰਾਊਂਡ ਲੈਵਲ ਤੇ ਕਰੇ, ਤਾਂ ਜੋ ਸਾਡੇ ਕੋਈ ਵੀ ਰਾਖਵੇਂਕਰਨ ਦੀਆਂ ਸ਼ੀਟਾਂ ਜਿਵੇਂ ਵੀ ਆ, ਬੇਸ਼ੱਕ ਦੀ ਸਰਪੰਚੀ ਇਲੈਕਸ਼ਨ ਆ, ਬੇਸ਼ੱਕ ਦੀ ਸਾਡਾ ਨੌਕਰੀਆਂ ਤੇ ਆ, ਜਾਂ ਸਾਡਾ ਰਾਜਨੀਤਿਕ ਕਹਿ ਲਓ, ਜਾਂ ਪੜ੍ਹਾਈ ਦੇ ਖੇਤਰ ਦੇ ਵਿੱਚ ਜਿੱਥੇ ਯੂਨੀਵਰਸਿਟੀ ਦੀਆਂ ਸੀਟਾਂ ਏ, ਜਾਂ ਸਰ ਸਰਕਾਰੀ ਅਦਾਰਿਆਂ ਤੋਂ ਬਗੈਰ ਪ੍ਰਾਈਵੇਟ ਵੀ ਜਿਹੜੇ ਵੱਡੇ ਅਦਾਰੇ ਆ, ਉਹਨਾਂ ਦੇ ਵਿੱਚ ਵੀ ਜਿਵੇਂ ਸਾਨੂੰ ਸ਼ਡਿਊਲ ਕਾਸਟ ਲੋਕਾਂ ਨੂੰ ਜਗ੍ਹਾ ਦਿੱਤੀ ਜਾਂਦੀ, ਰਾਖਵੀਆਂ ਸੀਟਾਂ ਦਿੱਤੀਆਂ ਜਾਂਦੀਆਂ, ਉਹਨਾਂ ਤੇ ਗਰਾਊਂਡ ਲੈਵਲ ਤੇ ਬਿਲਕੁਲ ਵਰਕ ਨਹੀਂ ਹੋ ਰਿਹਾ।
ਰਾਜਨੀਤੀ
ਬਿਲਕੁਲ ਪੰਜਾਬ ਸਰਕਾਰ ਵੀ ਨਹੀਂ ਦੇ ਰਹੀ ਅਤੇ ਜਿਹੜੀਆਂ ਸੰਸਥਾਵਾਂ ਏ, ਜਿਹੜੇ ਵੱਡੇ ਕਾਲਜ ਵਗੈਰਾ ਏ, ਉਹ ਸਾਡੇ ਸ਼ਡਿਊਲ ਕਾਸਟ ਬੱਚਿਆਂ ਨੂੰ ਉਹ ਜਗ੍ਹਾ ਨਹੀਂ ਦਿੰਦੇ ਗੇ, ਰਾਖਵੀਆਂ ਸੀਟਾਂ ਨਹੀਂ ਦਿੰਦੇ ਗੇ, ਤੇ ਉਹਦੇ ਤੇ ਕਈ ਤਰ੍ਹਾਂ ਦੀਆਂ ਰੋਕਾਂ ਲਾ ਦਿੱਤੀਆਂ ਜਾਂਦੀਆਂ ਵੀ ਜੇ ਆਹ ਚੀਜ਼ਾਂ ਪੂਰੀਆਂ ਕਰਦੇ ਤਾਂ ਤਾਂ ਆਈਆਂ। ਜਿੰਨੀਆਂ ਸੀਟਾਂ ਬਿਲਕੁਲ ਉਸ ਆਧਾਰ ਤੇ ਸਾਡੇ ਸ਼ਡਿਊਲ ਕਾਸਟ ਪਰਿਵਾਰ ਸਮਾਜ ਨੂੰ ਦੇਣੀਆਂ ਚਾਹੀਦੀਆਂ। ਤੇ ਖਾਸ ਕਰਕੇ ਰਿਜ਼ਰਵੇਸ਼ਨ ਆ ਜਿਹੜੀ, ਮੈਂ ਪੰਜਾਬ ਸਰਕਾਰ ਨੂੰ ਚੇਤਾਵਨੀ, ਬੇਨਤੀ ਰੂਪ ਚੇਤਾਵਨੀ ਦੇਣੀ ਚਾਹੁੰਦਾ ਵੀ ਤੁਸੀਂ ਸਾਢੇ ਬਾਰਾਂ ਪਰਸੈਂਟ ਆ ਜਿਹੜੀ ਉਹ ਸੰਸਦ ਦੇ ਵਿੱਚ ਮਤਾ ਪਾ ਕੇ ਸਾਡੇ ਸਮਾਜ ਲਈ ਲਾਗੂ ਕਰੋ। ਤੇ ਮੈਂ ਇਸ ਜਗ੍ਹਾ ਤੇ ਜਿੰਨੇ ਵੀ ਸਾਡੇ ਐਸਸੀ ਸਮਾਜ ਦੇ ਸ਼ਡਿਊਲ ਕਾਸਟ ਲੋਕ ਆ ਇਸ ਰੈਲੀ ਦਾ ਹਿੱਸਾ ਬਣੇ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਸੋ ਸੋਸ਼ਲ ਮੀਡੀਆ ਦੇ ਜਿੰਨੇ ਪਲੇਟਫਾਰਮ ਆ, ਜਿੰਨੇ ਵੀ ਚੈਨਲ ਆ, ਸਭ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਕਵਰੇਜ ਕੀਤੀ। ਤਹਿ ਦਿਲੋਂ ਧੰਨਵਾਦ ਕਰਦਾ ਸਾਡੇ ਪ੍ਰਸ਼ਾਸਨ ਦਾ, ਪੰਜਾਬ ਪੁਲਿਸ ਮਹਿਕਮੇ ਦਾ, ਜਿਨ੍ਹਾਂ ਨੇ ਸਾਡਾ ਇੱਥੋਂ ਤੱਕ ਪਹੁੰਚਣ 'ਚ ਪੂਰਾ ਸਹਿਯੋਗ ਦਿੱਤਾ। ਅਤੇ ਤਹਿ ਦਿਲੋਂ ਧੰਨਵਾਦ ਆ ਜਿੰਨੇ ਵੀ ਕਦਮ ਚੱਲ ਕੇ ਸਾਡੇ ਨਾਲ ਐਸਸੀ ਸਮਾਜ ਦੇ ਐਸਸੀ ਫਰੰਟ ਪੰਜਾਬ ਨਾਲ ਆਏ ਆ, ਸਭ ਦਾ ਤਹਿ ਦਿਲੋਂ ਧੰਨਵਾਦ। ਤਹਿ ਦਿਲੋਂ ਧੰਨਵਾਦ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ ਦਾ, ਸਾਡੇ ਮਾਨਯੋਗ ਚੇਅਰਮੈਨ ਸਾਹਿਬ ਦਾ, ਸਾਡੇ ਨਿਤੀਸ਼ ਭੀਮ ਜੀ ਦਾ, ਜਿਨ੍ਹਾਂ ਨੇ ਅੱਜ ਦੀ ਇਸ ਰੈਲੀ ਨੂੰ ਪਰਮਾ।